ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੀ। ਨਾਨਕ ਥਿਰ ਹਰ ਭਗਤ ਹੈ ਤਿਹ ਰਾਖੋ ਮਨ ਮਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਇਸ ਪਾਵਨ ਸ਼ਲੋਕ ਰਾਹੀਂ ਸਮਝਾਉਂਦੇ ਹਨ, ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੀ, ਕਿ ਇਸ ਸੰਸਾਰ ਦੇ ਨਾਲ ਮੈਂ ਬਹੁਤ ਮੋਹ ਕਰਕੇ ਦੇਖ ਲਿਆ। ਮੈਂ ਸਮਝਿਆ ਕਿ ਸ਼ਾਇਦ ਇਸ ਦੁਨੀਆ ਦੇ ਧਨ ਪਦਾਰਥ ਮੇਰੇ ਸੁੱਖਾਂ ਦਾ ਕਾਰਨ ਬਣਨਗੇ, ਮੇਰਾ ਪਰਿਵਾਰ, ਮੇਰੇ ਬੱਚੇ, ਮੇਰਾ ਇਹ ਸੰਸਾਰ ਮੇਰੇ ਸੁੱਖਾਂ ਦਾ ਕਾਰਨ ਬਣੇਗਾ। ਪਰ ਸਤਿਗੁਰੂ ਜੀ ਕਹਿੰਦੇ ਹਨ, ਇਸ ਵਿੱਚ ਫਿਰ ਸੁੱਖ ਪ੍ਰਾਪਤ ਨਹੀਂ ਹੋ ਸਕਦਾ, ਇਸ ਵਿੱਚ ਪਰਮ ਆਨੰਦ ਨਹੀਂ ਪ੍ਰਾਪਤ ਹੋ ਸਕਦਾ। ਨਾਨਕ ਥਿਰ ਹਰ ਭਗਤ ਹੈ ਤਿਹ ਰਾਖੋ ਮਨ ਮਾਹੇ। ਉਸ ਵਾਹਿਗੁਰੂ ਜੀ ਦੇ ਗਿਆਨ ਤੋਂ ਬਿਨਾਂ, ਉਸ ਵਾਹਿਗੁਰੂ ਜੀ ਦੇ ਸਿਮਰਨ ਤੋਂ ਬਿਨਾਂ ਹੋਰ ਕੋਈ ਵੀ ਚੀਜ਼ ਥਿਰ ਰਹਿਣ ਵਾਲੀ ਨਹੀਂ ਹੈ। ਭਾਵ ਕਿ ਜਦੋਂ ਅਸੀਂ ਵਿਕਾਰਾਂ ਵਾਲਾ ਜੀਵਨ ਬਣਾਵਾਂਗੇ, ਔਗਣਾਂ ਵਾਲਾ ਜੀਵਨ ਬਣਾਵਾਂਗੇ, ਉਦੋਂ ਸਿਰਫ ਤੇ ਸਿਰਫ ਸਾਨੂੰ ਸਤਿਗੁਰੂ ਜੀ ਦੀ ਸਿੱਖਿਆ ਹੀ ਬਚਾ ਸਕਦੀ ਹੈ। ਉਹੀ ਥਿਰ ਹੈ, ਉਹੀ ਅਟਲ ਹੈ। ਨਾਨਕ ਥਿਰ ਹਰ ਭਗਤ ਹੈ। ਹਰੀ ਦੀ ਭਗਤੀ, ਉਸ ਵਾਹਿਗੁਰੂ ਜੀ ਦੀ, ਉਸ ਅਕਾਲ ਪੁਰਖ ਦੀ ਭਗਤੀ ਹੀ ਥਿਰ ਹੈ। ਤਿਹ ਰਾਖੋ ਮਨ ਮਾਹੇ, ਫਿਰ ਉਸ ਨੂੰ ਆਪਣੇ ਮਨ ਵਿੱਚ ਟਿਕਾ ਲੈ, ਉਸ ਨੂੰ ਮੰਨ ਲੈ, ਉਸ ਨੂੰ ਆਪਣੇ ਜੀਵਨ ਵਿੱਚ ਲਾਗੂ ਕਰ ਲੈ। ਸਤਿਗੁਰੂ ਜੀ ਇਸ ਪਾਵਨ ਸ਼ਲੋਕ ਰਾਹੀਂ ਸਾਨੂੰ ਸਮਝਾਉਂਦੇ ਹਨ ਕਿ ਇਸ ਦੁਨੀਆ ਦੇ ਅੰਦਰ ਕੋਈ ਵੀ ਚੀਜ਼ ਥਿਰ ਰਹਿਣ ਵਾਲੀ ਨਹੀਂ ਹੈ, ਤੇ ਉਸ ਜਿਹੜੀ ਚੀਜ਼ ਥਿਰ ਰਹਿੰਦੀ ਨਹੀਂ ਹੈ, ਜਿਹੜੀ ਚੀਜ਼ ਚਲਾਏਮਾਨ ਹੈ, ਖਤਮ ਹੋ ਜਾਣੀ ਹੈ, ਫਿਰ ਉਹਦੇ ਤੋਂ ਤੈਨੂੰ ਪਰਮ ਸੁੱਖ ਕਿਵੇਂ ਪ੍ਰਾਪਤ ਹੋਏਗਾ? ਸਤਿਗੁਰੂ ਜੀ ਸਾਨੂੰ ਇਹ ਸਮਝਾਉਂਦੇ ਹਨ ਕਿ ਜੇਕਰ ਅਸੀਂ ਪਰਮ ਸੁੱਖ ਲੈਣਾ ਚਾਹੁੰਦੇ ਹਾਂ, ਉਹ ਸਿਰਫ ਤੇ ਸਿਰਫ ਹਰੀ ਦੀ ਭਗਤੀ, ਨਾਮ ਸਿਮਰਨ ਵਿੱਚ ਜੁੜ ਕੇ, ਸਹਿਜ ਵਾਲਾ ਜੀਵਨ ਬਣਾ ਕੇ, ਸੰਤੋਖ ਵਾਲਾ ਜੀਵਨ ਬਣਾ ਕੇ ਆਨੰਦ ਪ੍ਰਾਪਤ ਕੀਤਾ ਜਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।